ਜੈਤੋ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਲੁੱਟਖੋ ਕਰਨ ਦੀ ਫਰਾਕ ਵਿੱਚ ਬੈਠੇ ਗਰੋਧੇ ਪੰਜ ਮੈਂਬਰ ਜੈਤੋ ਦੇ ਨਵ ਨਿਯੁਕਤ ਡੀਐਸਪੀ ਮਨੋਜ ਕੁਮਾਰ ਸ਼ਰਮਾ ਤੇ ਉਹਨਾਂ ਦੀ ਟੀਮ ਨੇ ਕੀਤੇ ਗ੍ਰਿਫਤਾਰ ਪਹਿਲਾਂ ਵੀ ਲੁੱਟਖੋਆਂ ਅਤੇ ਕਤਲ ਦਾ ਮਾਮਲਾ ਤੇ ਨਸ਼ਾ ਤਸਕਰੀ ਦੇ ਇਹਨਾਂ ਦੇ ਮਾਮਲੇ ਹਨ ਦਰਜ ਦੇਖੋ ਜੈਤੋ ਤੋਂ ਸਾਰੀ ਰਿਪੋਰਟ ਕੀ ਹੈ ਮਾਮਲਾ ਇਹ ਪੰਜ ਅਪਰਾਧੀ ਜਿਹੜੇ ਫੜੇ ਗਏ ਨੇ ਇਹਨਾਂ ਕੋਲੋਂ ਮੌਕੇ ਤੇ ਮਾਰੂ ਹਥਿਆਰ 23 ਤਰ੍ਹਾਂ ਦੇ ਹਥਿਆਰ ਵੀ ਬ੍ਰਾਮਦ ਜੈਤੋ ਪੁਲਿਸ ਨੇ ਕੀਤੇ ਹਨ ਕੀ ਹੈ ਪੂਰੀ ਖਬਰ ਜੈਤੋ ਤੋਂ ਤੋਂ ਆਓ ਤੁਹਾਡੇ ਨਾਲ ਫਾਸਟਵੇ ਪ੍ਰਾਈਮ ਨਿਊਜ਼ ਤੇ ਸਾਂਝੀ ਕਰਦੇ ਹਾਂ ਸਾਰੀ ਖਬਰ ਦੇਖੋ ਜੈਤੋ ਤੋਂ ਰਿਪੋਰਟ ਸੰਦੀਪ ਲੁੰਬਾ ਜੈਤੋ ਐਸਐਸਪੀ ਸਾਹਿਬ ਡਾਕਟਰ ਪ੍ਰਕਾਜਨ ਐਸਐਸਪੀ ਫਰੀਦਕੋਟ ਉਹਨਾਂ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਹੈ ਕ੍ਰਾਈਮ ਕਰਨ ਵਾਲਾ ਅਨਸਰ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਇਸੇ ਸਬੰਧ ਵਿੱਚ ਜੱਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਸਰ ਅੰਡਰ ਬ੍ਰਿਜ ਆ ਉੱਥੇ ਕੁਛ ਲੜਕੇ ਜਿਹੜੇ ਐ ਉਹ ਨੌਜਵਾਨ ਲੜਕੇ ਉਹ ਆਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇਹਨਾਂ ਦੇ ਲੁੱਟਾਂ ਖੋਹਾਂ ਕਰਨ ਦਾ ਰੰਦਾ ਉੱਥੇ ਉਹਦੇ ਤੋਂ ਵੀ ਬਚਾਅ ਹੋ ਸਕਦਾ ਉਸੇ ਵਕਤ ਸਾਡੀ ਟੀਮ ਐ ਜਿਹੜੀ ਉੱਥੇ ਸਪੈਕਟਿਵ ਗੁਰਾ ਦਿੱਤਾ ਸੀ ਇਹਨਾਂ ਦੀ ਅਨਦਰ ਦੀ ਸੁਪਰਵਾਈਜ਼ਨ ਅnder ਉੱਥੇ ਪਹੁੰਚੇ ਉਸੇ ਵੇਲੇ ਇਹਨਾਂ ਨੇ ਰੀਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ, ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ, ਨਵਦੀਪ ਕੁਮਾਰ ਪੁੱਤਰ ਪਿਆਰੇ ਲਾਲ ਅਤੇ ਆਕਾਸ਼ ਪੁੱਤਰ ਮੰਗੂ ਇਹ ਜਿਹੜੇ ਪੰਜ ਲੜਕੇ ਆ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲ ਗਡਾਸਾ ਇੱਕ ਲੋਹੇ ਦੀ ਛੋਟੀ ਗਡਾਸੀ, ਇੱਕ ਕੋਹਾੜੀ, ਇੱਕ ਡਾਂਗ ਜਿਹਦੇ ਵਿੱਚ ਪੱਠੇ ਉਤਰਨ ਵਾਲਾ ਟੁਕਾ ਜਿਹੜਾ ਜੜਿਆ ਆ ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ ਜਦੋਂ ਇਹਨਾਂ ਦੀ ਸਰਦੀ ਪੁੱਛਗਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ ਇਹਦੇ ਖਿਲਾਫ ਇੱਕ 112 ਆਰਗਨਾਈਜ਼ ਕਰਾਇੰਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ 302 ਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਬੰਦਰ ਸਿੰਘ ਹੈ ਇਹਦੇ ਖਿਲਾਫ ਮੁਕਦਮਾ ਨੰਬਰ 70 ਹੈ ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ 22 ਕਾਰਟ 85 ਗੋਲੀਆਂ ਦਾ ਪਹਿਲਾਂ ਹੀ ਦਰਜ ਹੈ ਇਸ ਸਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਹੈ ਤੇ ਹੋਰ ਵੀ ਜਿਹੜੀ ਇਹਨਾਂ ਤੋਂ ਪੁੱਛ-ਪੁੱਛ ਕੀਤੀ ਜਾ ਰਹੀ ਹੈ ਕਿ ਜੇ ਇਹਨਾਂ ਨੇ ਹੋਰ ਕਿਹੜੀਆਂ ਗੜੀਆਂ ਵਾਰ ਦਿੱਤਾ ਜਿਹੜੀਆਂ ਇਹਨਾਂ ਨੇ ਕਿਹਾ ਕਿ ਇੱਕ ਤਾਂ ਨੰਨਾਂ ਜਾਮ ਦੀ ਜਾਰੀ ਇਹ ਜਿਹੜੇ ਆ ਲੁਟਾ ਘੋਆ ਜਿਹੜੇ ਉਥੋਂ ਇੱਕ ਜਿਹੜਾ ਉਹ ਅੰਡਰ ਬ੍ਰਿਜ ਆ ਉਹ ਇੱਕ ਸਨਸਾਨ ਅੰਡਰ ਬ੍ਰਿਜ ਆ ਉਥੋਂ ਜਿਹੜੇ ਰਾਤ ਨੂੰ ਜਿਹੜੇ ਰਾਹ ਵੀ ਟੱਪਦੇ ਆ ਤੇ ਇਹ ਉਹਨਾਂ ਤੋਂ ਜਿਹੜਾ ਉਹਨਾਂ ਦਾ ਸਮਾਨ ਲੁਟਾਉਂਦੀ ਤਾਕ ਵਿੱਚ ਉੱਥੇ ਇਹ ਸਾਰੇ ਜਿੰਨੇ ਵੀ ਆ ਜਿਹੜਾ ਪੋੰਡਾ ਇਹ ਸਾਰੇ ਬਠੰਡਾ ਰੋਡ ਜੱਦੋ ਦਾ ਮਨਦੀਪ ਸਿੰਘ ਇਹ ਵੀ ਸੇਵੇ ਵਾਲੇ ਦਾ ਸੁਖਦੀਪ ਸਿੰਘ ਅਜਿਤਗਿੱਲ ਦਾ ਨਵਦੀਪ ਸਿੰਘ ਅੰਬੇਦਕਾ ਨਗਰ ਜੈਤੋ ਦਾ ਅਤੇ ਆਕਾਸ਼ ਹੈ ਜਿਹੜਾ ਉਹ ਵੀ ਜਿਹੜਾ ਐਸਡੀਐਮ ਦੇ ਸਭ ਦੇ ਦਫਤਰ ਦੇ ਨੇੜੇ ਇਹਦਾ ਘਰ ਹੈ